ਹੋ ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾ ਪੇਚਾ ਪੈਣਾ ਫੇਰ ਇੱਕ ਵਾਰੀ। ਜਦੋਂ ਕਰੇਂਗੀ ਕਿਸਾਨਾਂ ਨੂੰ ਖਰਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਕਿਸਾਨ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਉਹ ਆਪਣਾ ਫਰਜ਼ ਨਿਭਾ ਰਹੇ ਨੇ। ਵੈਸੇ ਮੈਂ ਪਹਿਲਾਂ ਕਿਸਾਨ ਹਾਂ, ਬਾਅਦ ਚ ਮੈਂ ਸਿੰਗਰ ਹਾਂ ਇੱਕ। ਸਾਡਾ ਫਰਜ਼ ਬਣਦਾ ਹੈ ਕਿ ਜਿਹੜੀਆਂ ਜਾਇਜ਼ ਮੰਗਾਂ ਨੇ ਤੇ ਉਹਨਾਂ ਨੂੰ ਸਪੋਰਟ ਕਰਨਾ। ਜਦੋਂ ਲਾਸਟ ਪ੍ਰੋਟੈਸਟ ਖਤਮ ਹੋਇਆ ਸੀ, ਸਰਕਾਰ ਨੇ ਪ੍ਰੋਮਿਸ ਕੀਤਾ ਸੀ ਕਿ MSP ਨੂੰ ਲੈ ਕੇ ਕਮੇਟੀ ਬਣਾ ਕੇ ਉਹਦੇ ਤੇ ਵਰਕਆਊਟ ਕੀਤਾ ਜਾਊਗਾ। ਸਵਾਮੀਨਾਥਨ ਦੀ ਜਿਹੜੀ ਰਿਪੋਰਟ ਹੈ, ਪਿੱਛੇ ਹਫ਼ਤੇ ਜਿਨ੍ਹਾਂ ਨੂੰ ਭਾਰਤ ਰਤਨ ਦਾ ਅਵਾਰਡ ਦਿੱਤਾ ਗਿਆ, ਉਹਨਾਂ ਨੂੰ ਅਵਾਰਡ ਦੇ ਦਿੱਤਾ, ਪਰ ਉਹਨਾਂ ਦੀ ਗੱਲ ਨਹੀਂ ਮੰਨੀ ਜਾ ਰਹੀ, ਕਿਸੇ ਸਰਕਾਰ ਨੇ ਨਹੀਂ ਮੰਨੀ। ਸਾਨੂੰ ਉਮੀਦ ਹੈ ਕਿ ਸਾਡੇ ਬੜੇ ਪਿਆਰੇ ਇਨਸਾਨ ਨੇ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ, ਉਹ ਬੜਾ ਜਲਦੀ ਡਿਸੀਜਨ ਲੈ ਲੈਂਦੇ ਨੇ 1 ਮਿੰਟ ਦੇ ਵਿੱਚ। ਤਾਂ ਕਿਸਾਨਾਂ ਨੂੰ ਉਮੀਦ ਹੈ ਕਿ ਉਹ ਗੱਲ ਉਹਨਾਂ ਦੇ ਕੰਮ ਕਰ ਸਕਦੇ ਨੇ, ਉਹ ਕੰਮ ਕਰ ਸਕਦੇ ਨੇ। MSP ਦੇ ਕਾਨੂੰਨ ਦੀ ਜਿਹੜੀ ਗੱਲ ਹੈ ਜਾਂ ਸਵਾਮੀਨਾਥਨ ਜੀ ਦੀ ਰਿਪੋਰਟ ਹੈ ਜਿਹੜੀ ਕਿ ਉਹਨਾਂ ਨੇ C2 plus 50 ਦਾ ਫਾਰਮੂਲਾ ਦਿੱਤਾ ਸੀ। ਉਹਨਾਂ ਨੇ ਰਿਸਰਚ ਕੀਤੀ ਸੀ ਕਿ ਹਰ ਇੱਕ ਨੌਕਰੀ ਪੇਸ਼ੇ ਵਾਲੇ ਨੂੰ ਸੰਡੇ ਦੀ ਛੁੱਟੀ ਮਿਲਦੀ ਹੈ, ਉਹਨੂੰ ਓਵਰ ਟਾਈਮ ਜੇ ਕਰਦਾ ਉਹ ਵੀ ਮਿਲਦਾ, ਉਹਨੂੰ ਪੈਨਸ਼ਨ ਵੀ ਮਿਲਦੀ ਹੈ। ਤੇ ਕਿਸਾਨ ਹੈ ਜਿਹੜਾ ਉਹ ਇਕੱਲਾ ਇੱਦਾਂ ਦਾ ਇੱਕ ਇਨਸਾਨ ਹੈ ਜਿਹੜਾ ਗਰਮੀ ਸਰਦੀ 24 ਘੰਟੇ ਕੰਮ ਕਰਦਾ ਹੈ, ਨਾ ਸੈਚਰਡੇ ਸੰਡੇ ਉਹਦੇ ਲਈ, ਨਾ ਓਵਰ ਟਾਈਮ ਹੈ, ਤੇ ਉਹਦਾ ਪਰਿਵਾਰ ਵੀ ਨਾਲ ਲੱਗਿਆ ਰਹਿੰਦਾ। ਉਹਨਾਂ ਨੇ ਰਿਸਰਚ ਕਰਕੇ ਫਾਰਮੂਲਾ ਦਿੱਤਾ ਸੀ ਵੀ C2 plus 50 ਦੇ ਹਿਸਾਬ ਦੇ ਨਾਲ ਕਿਸਾਨਾਂ ਨੂੰ ਰੇਟ ਦਿੱਤਾ ਜਾਵੇ। ਤੇ ਸਾਡੇ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਜਦੋਂ CM ਸੀ ਗੁਜਰਾਤ ਦੇ, ਇਹ ਵੀ ਉਸ ਗੱਲ ਦਾ ਸਪੋਰਟ ਕਰਦੇ ਸੀ। ਤਾਂ ਉਹਨਾਂ ਤੋਂ ਸਾਨੂੰ ਉਮੀਦ ਹੈ, ਇਸ ਲਈ ਕਿਸਾਨ ਜਾ ਰਹੇ ਨੇ। ਜਿੰਨੇ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਨੂੰ ਹਜੇ ਤੱਕ ਮੁਆਵਜ਼ਾ ਨਹੀਂ ਮਿਲਿਆ, ਕਿਸਾਨਾਂ ਦੇ ਕੇਸ ਨਹੀਂ ਵਾਪਸ ਹੋਏ, ਤੇ ਐਗਰੀਕਲਚਰ ਜਿਹੜਾ ਸੋਧ ਬਿੱਲ ਹੈ ਉਹਦੇ 'ਚ ਕਿਸਾਨਾਂ ਨੂੰ ਵਿੱਚ ਰੱਖਿਆ ਗਿਆ। ਇਹ ਕਈ ਮੁੱਦੇ ਨੇ ਜਿਨ੍ਹਾਂ ਨੇ ਸਰਕਾਰ ਨੇ ਆਪ ਪ੍ਰੋਮਿਸ ਕੀਤਾ ਸੀ, ਉਹ ਪੂਰੇ ਕਰਵਾਉਣ ਦੇ ਲਈ ਕਿਸਾਨ ਜਾ ਰਹੇ ਨੇ। ਕਲਾਕਾਰ ਤੇ ਕਿਸਾਨ ਹੋਣ ਦੇ ਨਾਤੇ ਮੈਂ ਸਪੋਰਟ ਕਰਨ ਆਇਆ।
ਕਲਾਕਾਰਾਂ ਨੇ ਪਿਛਲੀ ਵਾਰ ਅੰਦੋਲਨ ਨੂੰ ਬੜਾ ਬਲ ਦਿੱਤਾ ਸੀ ਤੇ ਐਤਕੀ ਵੀ ਉਸ ਤਰੀਕੇ ਨਾਲ ਹੀ ਸਪੋਰਟ ਰਹੇਗੀ?
ਮੈਨੂੰ ਉਮੀਦ ਹੈ, ਮੇਰਾ ਤੇ ਫਰਜ਼ ਬਣਦਾ ਹੈ ਕਿਉਂਕਿ ਮੈਂ ਕਿਸਾਨ ਪਰਿਵਾਰ ਤੋਂ ਹਾਂ। ਗਾਣਾ ਆਪਾਂ ਰਿਲੀਜ਼ ਕਰ ਰਹੇ ਹਾਂ ਫਾਰਮਰ ਪ੍ਰੋਟੈਸਟ 2। ਮੈਂ ਚਾਹੁੰਦਾ ਦੋ ਲਾਈਨਾਂ ਤੁਹਾਡੇ ਉਹਦੀ ਰੂਬਰੂ ਕਰ ਦਿੰਦਾ। ਹੋ ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾ ਪੇਚਾ ਪੈਣਾ ਫੇਰ ਇੱਕ ਵਾਰੀ। ਜਦੋਂ ਕਰੇਂਗੀ ਕਿਸਾਨਾਂ ਨੂੰ ਖਰਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਕਿਸਾਨ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਧੂੰਆਂ ਤੈਨੂੰ ਚੜ੍ਹਦਾ ਏ ਖੇਤਾਂ ਦੀ ਪਰਾਲੀ ਦਾ, ਸੋਨੇ ਜਿਹੀ ਫਸਲਾਂ ਨੂੰ ਪੁੱਤਾਂ ਵਾਂਗੂੰ ਪਾਲੀਦਾ। MSP ਕਰਾਉਣੀ ਤੈਨੂੰ ਯਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਭਾਰਤ ਰਤਨ ਨਾਲ ਢਿੱਡ ਨਹੀਂਓ ਭਰਨਾ, ਸਵਾਮੀਨਾਥਨ ਰਿਪੋਰਟ ਨੂੰ ਵੀ ਪੈਣਾ ਲਾਗੂ ਕਰਨਾ। ਕਿਵੇਂ ਸ਼ੂਕਣੇ ਨੇ ਜੱਟਾਂ ਦੇ ਜਹਾਜ਼ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਕਿਸਾਨ ਦਿੱਲੀਏ ਨੀ ਤੇਰੀ ਹਿੱਕ ਤੇ।
ਅੱਜ ਮੀਟਿੰਗ ਹੈ, ਅੱਜ ਮੀਟਿੰਗ ਹੈ ਤੇ ਉਮੀਦ ਹੈ ਮੀਟਿੰਗ ਨਾਲ ਗੱਲ ਬਣੇਗੀ ਅੱਜ?
ਮੈਂ ਇਹਨਾਂ ਦਾ ਆਨਸਰ ਦੇ ਦਾਂ ਪਹਿਲਾਂ। ਮੇਰਾ ਤਾਂ ਆਪ ਮੇਰੀ ਦਿਲੋਂ ਅਰਦਾਸ ਹੈ, ਕਿਉਂਕਿ ਕੋਈ ਨਹੀਂ ਲੜਨਾ ਚਾਹੁੰਦਾ, ਨਾ ਕਿਸੇ ਕੋਲ ਟਾਈਮ ਹੈ ਵੀ ਆ ਕੇ ਪਾਣੀ ਦੀਆਂ ਬੁਛਾਰਾਂ ਝੱਲੇ, ਵਾਟਰ ਕੈਨਨ ਝੱਲੇ, ਆਂਸੂ ਗੈਸ ਦੇ ਗੋਲੇ ਝੱਲੇ, ਹੈ ਨਾ। ਇਹ ਬੜੀਆਂ ਜਾਇਜ਼ ਮੰਗਾਂ ਨੇ। ਆਨਰੇਬਲ PM ਸਾਹਿਬ ਆਪ ਇਹਨਾਂ ਦੀ ਹਮਾਇਤ ਕਰਦੇ ਰਹੇ ਆ ਕਾਫੀ ਟਾਈਮ ਤੋਂ। ਜਿੰਨੇ ਕਿਸਾਨ ਸ਼ਹੀਦ ਹੋਏ ਨੇ, ਉਹਨਾਂ ਨੂੰ ਮੁਆਵਜ਼ਾ ਬੜਾ ਜ਼ਰੂਰੀ ਹੈ, ਕੇਸ ਵਾਪਸ ਹੋਣੇ ਜ਼ਰੂਰੀ ਨੇ। MSP ਦੇ ਕਾਨੂੰਨ ਦੇ ਨਾਲ ਜਿਹੜਾ ਐਗਰੀਕਲਚਰ ਡਾਈਵਰਸੀਫਿਕੇਸ਼ਨ ਹੈ, ਕਿਉਂਕਿ ਪਾਣੀ ਘਟਦਾ ਜਾ ਰਿਹਾ, ਜੇ ਉਹ ਕਾਨੂੰਨ ਬਣ ਗਿਆ, ਮੈਂ ਕਿਸਾਨਾਂ ਨੂੰ ਲੱਗਿਆ ਕਿ ਮੈਨੂੰ ਝੋਨੇ ਔਰ ਕਣਕ ਤੋਂ ਇਲਾਵਾ ਛੋਲਿਆਂ ਦਾ ਰੇਟ ਵੀ ਮਿਲਣਾ ਹੈ ਜੀ, ਆਪਣਾ ਸਰ੍ਹੋਂ ਦਾ ਵੀ ਮਿਲਣਾ ਹੈ, ਮੱਕੀ ਦਾ ਵੀ ਮਿਲਣਾ ਹੈ, ਫਿਰ ਉਹ ਝੋਨੇ ਨੂੰ ਛੱਡ ਕੇ ਦੂਜੀਆਂ ਫਸਲਾਂ ਬੀਜਣੀਆਂ ਸ਼ੁਰੂ ਕਰ ਦੇਗਾ, ਤਾਂ ਪਾਣੀ ਦਾ ਮੁੱਦਾ ਵੀ ਹੱਲ ਹੋਊਗਾ। ਇਹ ਜਾਇਜ਼ ਮੰਗਾਂ ਨੇ, ਪਰ ਮੇਰੀ ਤਾਂ ਦਿਲੋਂ ਅਰਦਾਸ ਹੈ ਕਿ ਗੱਲਬਾਤ ਨਾਲ ਹੀ ਗੱਲ ਬਣ ਜੇ, ਉਹਦੇ ਨਾਲ ਹੀ ਗੱਲ ਬਣਨੀ ਹੈ। ਬਾਕੀ ਇਹ ਤਾਂ ਸਾਡੀ ਜਿਹੜੀ ਲੜਾਈ ਹੈ, ਉਹ ਕਾਰਪੋਰੇਟਸ ਦੇ ਨਾਲ ਹੈ। ਇਹ ਇਕੱਲੀ ਇੰਡੀਆ ਦੀ ਪ੍ਰੋਬਲਮ ਨਹੀਂ, ਪੂਰੇ ਵਰਲਡ ਦਾ ਜਿਹੜਾ ਕਾਰਪੋਰੇਟ ਹੈ, ਉਹ ਚਾਹੁੰਦਾ ਹੈ ਕਿ ਆਪਾਂ ਐਗਰੀਕਲਚਰ ਨੂੰ, ਖਾਣ ਪੀਣ ਦੀਆਂ ਚੀਜ਼ਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਈਏ। ਅਮਰੀਕਾ ਮੈਂ 6-7 ਮਹੀਨੇ ਲਾ ਕੇ ਆਇਆ, ਉੱਥੇ ਉਹ ਕਾਨੂੰਨ ਲਾਗੂ ਹੋ ਚੁੱਕੇ ਜਿਹੜੇ ਇੱਥੇ ਹੋਣੇ ਸੀ। ਉੱਥੇ ਸਾਰਾ ਛੋਟਾ ਕਿਸਾਨ ਖਤਮ ਹੈ ਤੇ ਹਰ ਇੱਕ ਚੀਜ਼ ਪੈਕਟਾਂ ਦੇ ਵਿੱਚ ਮਿਲਦੀ ਹੈ, ਦਾਲ, ਰੋਟੀ, ਹਰ ਇੱਕ ਚੀਜ਼ ਦਾ ਕਾਰਪੋਰੇਟ ਡਿਸਾਈਡ ਕਰਦੇ ਨੇ। ਹਾਂਜੀ।
ਆਪਾਂ ਗੱਲ ਕਰ।